ਆਪ ਜੀ ਨੂੰ ਆਪਣੇ ਲਾਗੋਂ ਵਧੀਆ ਪੰਸਾਰੀ ਤੋਂ ਮਿਲ ਜਾਣਗੀਆਂ। ਸਾਫ਼ ਸੁਥਰੀਆਂ ਦਵਾਈਆਂ ਲੈਣੀਆਂ। ਇੱਕ ਵਾਰੀ ਫਿਰ ਮੈਂ ਦੁਬਾਰਾ ਆਪ ਜੀ ਨੂੰ ਨੋਟ ਕਰਾ ਰਿਹਾ। ਤਵਾਸ਼ੀਰ, ਸਫੇਦ ਮੁਸਲੀ, ਸ਼ਤਾਵਰ, ਅਸ਼ਵਗੰਧਾ, ਲਾਚੀ ਹਰੀ, ਤਾਲ ਮਖਾਣਾ, ਸਾਲਮ ਪੰਜਾ, ਸਾਲਮ ਮਿਸ਼ਰੀ, ਗੋਖਸ਼ਰੂ, ਭਖੜਾ ਜਿਹਨੂੰ ਆਂਦੇ ਆ, ਤੇ ਲਾਜਵੰਤੀ ਦੇ ਬੀਜ। ਇਹਨਾਂ ਸਾਰੀਆਂ ਦਵਾਈਆਂ ਨੂੰ ਆਪ ਜੀ ਨੇ ਲੈ ਲੈਣਾ, ਚੰਗੀ ਤਰ੍ਹਾਂ ਇੱਕ ਧੁੱਪ ਲਵਾ ਕੇ ਦੋ ਤਿੰਨ ਘੰਟੇ ਦੀ ਚੰਗੀ ਤਰ੍ਹਾਂ ਪੀਸ ਕੇ ਇੱਕ ਸ਼ੀ ਕੱਚ ਦੀ ਸ਼ੀਸ਼ੀ 'ਚ ਪਾ ਲੈਣਾ। ਉਸ ਤੋਂ ਬਾਅਦ ਜਦੋਂ ਪੀਸੀਆਂ ਜਾਣ, ਆਟੇ ਵਾਲੀ ਛਾਨਣੀ ਨਾਲ ਛਾਣ ਕੇ, ਉਸ ਤੋਂ ਬਾਅਦ ਅਬਰਕ ਭਸਮ, ਲੋਹ ਭਸਮ ਤੇ ਬੰਗ ਭਸਮ ਤੇ ਸੱਤ ਗਲੋ, ਇਹਨਾਂ ਸਾਰਿਆਂ ਨੂੰ ਇਹਦੇ ਵਿੱਚ ਮਿਸ਼- ਮਿਸ਼ਰਣ ਨੂੰ ਸਾਰਿਆਂ ਨੂੰ ਰਲਾ ਦੇਣਾ। ਸਾਰੀਆਂ ਭਸਮਾਂ ਨੂੰ ਪਾਊਡਰ ਦੇ ਵਿੱਚ ਰਲਾ ਲਓ। ਜਦੋਂ ਇਹ ਰਲਾ ਕੇ ਚੰਗੀ ਤਰ੍ਹਾਂ ਇਹਨੂੰ ਬਾਅਦ ਚੋਂ ਦੀ ਸਾਫ਼ ਸ਼ੀਸ਼ੀ ਦੇ ਵਿੱਚ ਪਾ ਕੇ ਰੱਖ ਲਓ। ਅੱਧਾ ਚਮਚ ਸਵੇਰੇ, ਅੱਧਾ ਸ਼ਾਮ ਛਕਣਾ ਜੀ। ਜਿਹਨੂੰ ਬਾਰ-ਬਾਰ ਪਿਸ਼ਾਬ ਆਉਂਦਾ ਵਾ, ਉਹ ਨਾਲ ਚੰਦਰਪ੍ਰਭਾ ਗੋਲੀ ਲੈ ਸਕਦਾ, ਨਹੀਂ ਤੇ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਚੀਜ਼ ਹੈ। ਗਰੰਟੀ ਨਾਲ ਅਜਮਾਇਆ ਹੈ, ਹਜ਼ਾਰਾਂ ਲੋਕਾਂ ਦੇ ਅਜਮਾਇਆ, ਅੱਜ ਤੱਕ ਕੋਈ ਲਾਂਭਾ ਨਹੀਂ ਇਸ ਚੀਜ਼ ਦਾ ਆਇਆ। ਸੋ ਸੰਗਤ ਜੀ, ਆਪ ਜੀ ਕਿਰਪਾ ਕਰਕੇ ਦਵਾਈ ਬਣਾਓ ਤਾਂ ਆਪਣਾ ਗ੍ਰਸਤੀ ਜੀਵਨ ਜਿਹੜਾ ਸੁਖੀ ਗੁਜ਼ਾਰੋ। ਹੱਥ ਰਸੀ ਕਰਨ ਦੇ ਨਾਲ ਕਮਜ਼ੋਰੀ।